ਹਰ ਰੋਜ਼ 500-600 ਬੰਦੇ ਜਿਹੜੇ ਹੈਗੇ ਆ, ਉਹ ਦਵਾਈ ਲੈਂਦੇ ਆ ਸਾਡੇ ਕੈਂਪਾਂ ਦੇ ਵਿੱਚੋਂ। ਇਸ ਤੋਂ ਸਿਵਾਏ ਅਸੀਂ ਜਿਹੜੇ ਅੱਜ ਕੱਲ੍ਹ, ਕਿਉਂਕਿ ਜਦੋਂ ਫਲੱਡਸ ਆਉਂਦੇ ਆ, ਉਹਦੇ ਨਾਲ ਜਿਹੜੇ ਮੱਖੀਆਂ ਮੱਛਰਾਂ ਨਾਲ ਤੇ ਗੰਦੇ ਪਾਣੀ ਨਾਲ ਡੈਂਗੀ, ਚਿਕਨਗੁਨੀਆ ਔਰ ਡਾਇਰੀਆ, ਉਹਦੇ ਤੇ ਵੀ ਅਸੀਂ ਨਜ਼ਰ ਰੱਖ ਰਹੇ ਹਾਂ। ਫੀਵਰ ਦੇ ਕੇਸਸ ਆ ਰਹੇ ਆ ਔਰ ਡਾਇਰੀਆ ਦੇ ਕੇਸਸ ਥੋੜ੍ਹੇ ਆਏ ਆ, 15-20 ਆਏ ਆ, ਸਪੋਰੈਡਿਕ ਹੈ, ਕੋਈ ਮਤਲਬ ਜ਼ਿਆਦਾ ਦਿੱਕਤ ਨਹੀਂ ਹੈ। ਬਟ ਲੋਕਾਂ ਨੂੰ ਅਪੀਲ ਇਹੀ ਕਰਦੇ ਆ ਕਿ ਅਸੀਂ ਕਲੋਰੀਨ ਦੀਆਂ ਗੋਲੀਆਂ ਦੇ ਰਹੇ ਹਾਂ। 20 ਲੀਟਰ ਪਾਣੀ ਦੇ ਵਿੱਚ ਇੱਕ ਗੋਲੀ ਪਾ ਦਿਓ, 20 ਮਿੰਟ ਬਾਅਦ ਤੁਸੀਂ ਉਹਨੂੰ ਪੀ ਸਕਦੇ ਹੋ ਤੇ ਤੁਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ, ਮਤਲਬ ਵੀ ਜ਼ਰੂਰੀ ਨਹੀਂ ਕਿ ਸਾਰਿਆਂ ਕੋਲੇ ਉਹਨੂੰ ਬੋਇਲ ਕਰਕੇ ਪੀ ਸਕਣ, ਬਟ ਜੇ ਕਰ ਸਕਦੇ ਆ ਤਾਂ ਹੋਰ ਵੀ ਅੱਛੀ ਗੱਲ ਆ ਵੀ ਬੋਇਲ ਕਰਕੇ ਠੰਡਾ ਕਰਕੇ ਪੀ ਲਓ, ਨਹੀਂ ਤਾਂ ਕਲੋਰੀਨ ਦੀ ਗੋਲੀ ਪਾ ਕੇ ਪੀ ਸਕਦੇ ਹੋ ਉਹਨਾਂ ਨੂੰ। ਉਹਦਾ ਰੱਖਣ ਦੀ ਲੋੜ ਆ, ਧਿਆਨ ਰੱਖਣ ਦੀ ਲੋੜ ਹੈ ਜੀ। ਜਿਸ ਤਰ੍ਹਾਂ ਮੱਛਰ ਤੋਂ, ਮੱਖੀਆਂ ਤੋਂ, ਵੈਸੇ ਮੈਨੂੰ ਇੱਥੇ ਤੁਹਾਡੇ ਬਹੁਤ ਘੱਟ ਹੈ, ਪਰ ਫਿਰ ਵੀ ਉਹਦੇ ਥੋੜ੍ਹਾ ਜਿਹਾ ਬਚਾਅ ਰੱਖਣ ਦੀ ਲੋੜ ਹੈ। ਜੋ ਵੀ ਪ੍ਰੀਕਾਸ਼ਨ ਲੈ ਸਕਦੇ ਆ, ਉਹ ਜ਼ਰੂਰ ਲਓ। ਤੁਹਾਡੇ ਜਿਹੜੀ ਸਭ ਤੋਂ ਜ਼ਿਆਦਾ ਮੈਨੂੰ ਹੈਰਾਨੀ ਦੀ ਗੱਲ ਹੈ ਕਿ ਪਠਾਨਕੋਟ 'ਚ ਨਾ ਡੌਗ ਬਾਈਟ ਦੇ ਕੇਸਸ ਆ ਰਹੇ ਆ। ਅਸੀਂ ਵੈਕਸੀਨੇਸ਼ਨ ਤਾਂ ਕਰ ਰਹੇ ਹਾਂ ਉਹਦੀ, ਬਟ ਜਦੋਂ ਫਲੱਡਸ ਆਉਂਦੇ ਆ ਤੇ ਡੌਗ ਬਾਈਟਸ ਤੇ ਸਨੇਕ ਬਾਈਟਸ, ਇਹਦਾ ਜਿਹੜਾ ਇੱਕ ਬੜਾ ਪੁਰਾਣਾ ਆਪਣਾ ਬਜ਼ੁਰਗਾਂ ਦਾ ਫਾਰਮੂਲਾ ਹੈਗਾ, ਇੱਕ ਸੋਟੀ ਰੱਖੋ ਹੱਥ 'ਚ, ਇੱਕ ਟਾਰਚ ਰੱਖੋ, ਜੇ ਵੇਲੇ ਕੁਵੇਲੇ ਕਿਤੇ ਜਾਣਾ ਪੈਂਦਾ। ਵੈਸੇ ਤਾਂ ਦਿਨੇ ਦਿਨੇ ਸਾਰਾ ਕੰਮ ਨਿਬੇੜ ਲਓ ਤੇ ਇਹ ਅਦਰਵਾਈਜ਼ ਜਿਹੜਾ ਹੈਗਾ ਇਹਨਾਂ ਤੋਂ ਦੋਨਾਂ ਤੋਂ ਮਤਲਬ ਆਪਾਂ ਕੋਸ਼ਿਸ਼ ਕਰੀਏ ਬਚਾਅ ਦੀ ਆਪਾਂ। ਲੇਕਿਨ ਸਾਡੇ ਕੋਲ ਸਨੇਕ ਬਾਈਟ ਦਾ ਵੀ ਔਰ ਡੌਗ ਬਾਈਟ ਤੱਕ ਦੀਆਂ ਸਾਰੀਆਂ ਦਵਾਈਆਂ ਅਸੀਂ ਸਾਰੇ ਜਿਹੜੇ ਸਾਡੇ ਸੈਂਟਰ ਹੈਗੇ ਆ, ਬੇਸ ਕੈਂਪਸ ਹੈ, ਉੱਥੇ ਅਵੇਲੇਬਲ ਹੈ। ਬਟ ਜੇ ਹੋ ਜਾਏ ਡੌਗ ਬਾਈਟ ਤਾਂ ਫਿਰ ਡਿਲੇ ਨਹੀਂ ਕਰਨੀ, ਇਮੀਡੀਏਟਲੀ ਆ ਕੇ ਟੀਕਾ ਲਗਵਾ ਲਓ।